ਤੇ ਰਾਹਗੀਰਾਂ ਨੇ ਕਿਹਾ ਕਿ ਧੂਏ ਦੇ ਕਾਰਨ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਤੇ ਮੁਕੰਮਲ ਪਾਬੰਦੀ ਲਗਾਈ ਹੋਈ ਹੈ, ਪਰ ਇਸ ਦੇ ਬਾਵਜੂਦ ਨਾਭਾ ਦੇ ਵਿੱਚ ਬੀਤੀ ਰਾਤ ਵੱਡੇ ਪੱਧਰ ਤੇ ਪਰਾਲੀ ਦੀ ਨਾੜ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਬੀਤੀ ਰਾਤ ਧੂਏ ਦੇ ਕਾਰਨ ਸ਼ਹਿਰ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਤੜਕਸਾਰ ਨਾਭਾ ਦੇ ਵਿੱਚ ਪਈ ਪਹਿਲੀ ਧੁੰਦ ਦੇ ਕਹਿਰ ਦੇ ਕਾਰਨ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜ਼ਿਆਦਾਤਰ ਵਾਹਨ ਚਾਲਕ ਧੁੰਦ ਦੇ ਕਾਰਨ ਲਾਈਟਾਂ ਲਾ ਕੇ ਆਪਣੀ ਮੰਜ਼ਿਲ ਵੱਲ ਪਹੁੰਚਦੇ ਵਿਖਾਈ ਦਿੱਤੇ। ਉੱਥੇ ਸਕੂਲੀ ਬੱਚਿਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰਾਲੀ ਦਾ ਧੂੰਆਂ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ। ਇਸ ਮੌਕੇ ਸ਼ਹਿਰ ਵਾਸੀਆਂ ਤੇ ਰਾਹਗੀਰਾਂ ਨੇ ਕਿਹਾ ਕਿ ਧੂਏ ਦੇ ਕਾਰਨ ਤੜਕਸਾਰ ਪਈ ਨਾਭਾ ਦੇ ਵਿੱਚ ਪਹਿਲੀ ਧੁੰਦ ਦੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਸਾਹ ਲੈਣਾ ਵੀ ਔਖਾ ਹੋ ਚੁੱਕਾ ਹੈ।
ਧੁੰਦ ਨਹੀਂ ਹੈਗੀ, ਇਹ ਧੂੰਆਂ ਜਿਹੜਾ ਧੂੰਆਂ ਧੁੰਦ ਤਾਂ ਰਾਤ ਨੂੰ ਪਈ ਹੋਊਗੀ ਨਾ, ਜਿਹੜਾ ਇਹ ਧੂੰਆਂ ਇਹ ਕੱਲ੍ਹ ਸਵੇਰ ਦਾ ਇੰਨਾ ਕੁ ਬੁਰਾ ਹਾਲ ਕਰਕੇ ਹੈ ਵੀ ਸਭ ਨੂੰ ਵੱਡੀ ਸਮੱਸਿਆ ਤਾਂ ਜਵਾਕਾਂ ਨੂੰ ਬਹੁਤ ਹੋ ਰਹੀ ਹੈ, ਛੋਟੇ ਛੋਟੇ ਬੱਚਿਆਂ ਨੂੰ ਹੋ ਰਹੀ ਹੈ। ਬਾਕੀ ਜਿਹੜੇ ਮਰੀਜ਼ ਨੇ ਜਿਵੇਂ ਹਸਪਤਾਲ ਭਰੇ ਪਏ ਨੇ, ਜਾ ਕੇ ਦੇਖੋ ਮਤਲਬ ਮਰੀਜ਼ਾਂ ਦਾ ਉੱਥੇ ਜਾ ਕੇ, ਹਾਂ ਦਮਾ, ਕੋਈ ਅੱਖਾਂ ਦੀ ਜਲਨ ਬਹੁਤ ਹੋ ਰਹੀ ਹੈ। ਇਹ ਨਹੀਂ ਸਮਝ ਆਉਂਦੀ ਵੀ ਇਹ ਜਦੋਂ ਧੂੰਆਂ ਆਉਂਦਾ ਇਹਦੇ ਵਿੱਚ ਅੱਖਾਂ ਦੀ ਜਲਨ ਕਿਉਂ ਹੁੰਦੀ ਆ, ਆਮ ਹਵਾ ਦੇ ਵਿੱਚ ਕਿਉਂ ਨਹੀਂ ਹੁੰਦੀ? ਕਿਉਂਕਿ ਕਾਰਨ ਕੀ ਹੈ ਵੀ ਇਹਨਾਂ ਦੇ ਵਿੱਚ ਜਿਹੜੀਆਂ ਦਵਾਈਆਂ ਸਪਰੇਹਾਂ ਜਿਹੜੇ ਜ਼ਿਮੀਂਦਾਰ ਦੇਖੋ ਕਰਨੀ ਪੈਂਦੀਆਂ, ਮਜਬੂਰੀ ਉਹਨਾਂ ਦੀ ਸਪਰੇਹਾਂ ਕਰਨੀਆਂ, ਉਹਦੇ ਕਾਰਨ ਇਹ ਦਵਾਈਆਂ ਜਦੋਂ ਵਿੱਚ ਸੜਦੀਆਂ ਨੇ ਤਾਂ ਅੱਖਾਂ ਨੂੰ ਜਲਨ ਹੁੰਦੀ ਹੈ। ਤੇ ਬਾਕੀ ਰਹੀ ਗੱਲ ਜਿਹੜੀ ਇਹ ਧੂੰਏਂ ਦੀ, ਧੂੰਏਂ ਦਾ ਹੱਲ ਤਾਂ ਸਰਕਾਰਾਂ ਨੂੰ ਵੀ ਪ੍ਰੋਪਰ ਕਰਨਾ ਚਾਹੀਦਾ ਹੈ। ਚਾਹੇ ਜਿਵੇਂ ਹੁਣ ਸੁਪਰੀਮ ਕੋਰਟ ਕਹਿ ਰਿਹਾ, ਦੇਖੋ ਤੁਸੀਂ ਕੱਲ੍ਹ ਦਾ ਸੁਪਰੀਮ ਕੋਰਟ ਵੀ ਸਖਤ ਹੋਇਆ ਹੋਇਆ ਵੀ ਇਹਦੇ ਹੱਲ ਕਰੋ ਕੋਈ, ਸਰਕਾਰਾਂ ਨੂੰ ਕਹਿ ਰਹੇ, ਪਰ ਪਤਾ ਨਹੀਂ ਸਰਕਾਰਾਂ ਦੇ ਕਿਉਂ ਨਹੀਂ ਜੂੰ ਸਰਕਦੀ ਕੰਨਾਂ ਤੇ। ਜਦੋਂ ਸਰਕਾਰਾਂ ਚੋਣਾਂ ਲੜਦੀਆਂ ਨੇ, ਵਾਅਦੇ ਕਰਦੀਆਂ ਨੇ, ਫਿਰ ਵਾਅਦੇ ਖਰੇ ਕਰਨ, ਆਪਣੇ ਖਰੇ ਉਤਰਨ ਵਾਅਦੇ ਤੇ। ਕੋਈ ਵੀ ਸਰਕਾਰ ਹੈ, ਚਾਹੇ ਕਿਸੇ ਵੀ ਪਾਰਟੀ ਦੀ ਸਰਕਾਰ ਹੈ।
ਤੁਸੀਂ ਹੁਣ ਕਿੱਥੋਂ ਆ ਰਹੇ ਸੀ, ਕਿੱਥੇ ਜਾਣਾ, ਕਿੰਨੀ ਕੁ ਪ੍ਰੋਬਲਮ ਆ ਰਹੀ ਹੈ?
ਮੈਂ ਜੀ ਪਿੰਡੋਂ ਆ ਰਿਹਾ ਸੀ, ਮੈਂ ਜਾ ਰਿਹਾ ਸੀ ਪਟਿਆਲੇ ਨੂੰ ਜਾ ਰਿਹਾ ਸੀ। ਰਸਤੇ ਦੇ ਵਿੱਚ ਤੁਸੀਂ ਐਂ ਦੇਖੋ ਵੀ ਇੰਨੀ ਕੁ ਮਤਲਬ ਹਾਲਾਤ ਖਰਾਬ ਨੇ, ਦੇਖੋ ਬਿਲਕੁਲ ਸਲੋ ਆਵਾਜਾਈ ਨੂੰ ਤਾਂ ਐਂ ਸਮਝ ਲਓ ਵੀ ਬ੍ਰੇਕ ਹੀ ਲੱਗ ਗਈ ਜਮੇ, ਮਤਲਬ ਬੰਦਾ ਹੱਥ ਮਾਰਿਆ ਨਹੀਂ ਨਜ਼ਰ ਆ ਰਿਹਾ। ਦੇਖੋ ਤੁਸੀਂ ਅੱਜ ਧੂੰਆਂ ਇੰਨਾ ਜ਼ਿਆਦਾ ਹੈ।
ਗੱਡੀ 'ਚ ਜਾ ਰਹੇ ਸੀ ਤੁਸੀਂ?
ਨਾ ਜੀ ਨਾ, ਮੈਂ ਤਾਂ ਵਹੀਕਲ ਤੇ ਜਾ ਰਿਹਾ ਸੀ, ਆਪਣੇ ਐਕਟਿਵਾ ਤੇ ਜਾ ਰਿਹਾ ਸੀ।
ਤੇ ਲਾਈਟ ਵੀ ਲਾ ਕੇ ਰੱਖਣੀ ਚਾਹੀਦੀ।
ਲਾਈਟ ਤਾਂ ਲੱਗਣੀ ਪੈਂਦੀ ਹੈ, ਲਾਈਟਾਂ ਤਾਂ ਦੇਖੋ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਦੇਖ ਲਓ ਤੁਸੀਂ, ਸਾਰੀਆਂ ਲਾਈਟਾਂ ਲੱਗੀਆਂ ਆ ਰਹੀਆਂ ਨੇ ਜੀ ਸਾਰੀਆਂ। ਦੇਖੋ ਤੁਸੀਂ ਕੋਈ ਵਾਹਨ ਦੇਖੋ ਤੁਸੀਂ, 9 ਵੱਜ ਚੁੱਕੇ ਨੇ ਸਵੇਰ ਦੇ, ਪਰ ਦੇਖੋ ਤੁਸੀਂ ਲਾਈਟ ਹਾਲੇ ਵੀ ਬੰਦ ਨਹੀਂ ਹੋ ਰਹੀ। ਹਾਲਾਤ ਬਹੁਤ ਖਰਾਬ ਨੇ।
ਸੜਕੀ ਹਾਦਸਿਆਂ ਦਾ ਵੀ ਕਾਰਨ ਬਣਨਗੇ।
ਦੇਖੋ ਜੀ ਇਹਦੇ ਨਾਲ ਤਾਂ ਹੁਣ ਹੋਏ ਰਹੇ ਨੇ, ਕੱਲ੍ਹ ਪਰਸੋਂ ਦੇ ਦੇਖ ਰਹੇ ਹਾਂ ਆਪਾਂ ਰੋਜ਼ ਰੋਜ਼ਾਨਾ। ਦੇਖੋ ਕੱਲ੍ਹ ਰਾਤ ਨੂੰ ਵੀ ਹੋਏ ਨੇ, ਰਾਤ ਦਾ ਹਾਲੇ ਦੇਖੋ ਹੁਣ ਪਤਾ ਲੱਗੂਗਾ ਤੁਹਾਡੇ ਪੱਤਰਕਾਰਾਂ ਦੇ ਜ਼ਰੀਏ ਪਤਾ ਲੱਗਦਾ ਵੀ ਆਹ ਫਲਾਣੀ ਜਗ੍ਹਾ ਹਾਦਸਾ ਹੋ ਗਿਆ, ਆਹ ਫਲਾਣੀ ਜਗ੍ਹਾ ਹਾਦਸਾ ਹੋ ਗਿਆ, ਇੰਨੇ ਬੰਦੇ ਫੱਟੜ ਹੋ ਗਏ। ਤੇ ਫੱਟੜ ਹੋਣ ਦਾ ਕਾਰਨ ਇਹੀ ਆ ਵੀ ਜਦੋਂ ਹੁਣ ਮਤਲਬ ਧੂੰਏਂ ਦਾ ਹੀ ਇੰਨਾ ਬੁਰਾ ਹਾਲ ਹੈ ਜੀ।
ਹੱਲ ਕੀ ਮੰਨਦੇ ਹੋ ਇਸ ਚੀਜ਼ ਦਾ ਤੁਸੀਂ?
ਹੱਲ ਤਾਂ ਦੇਖੋ ਜੀ ਸਰਕਾਰਾਂ ਨੂੰ ਸਖਤਾਈ ਕਰਨੀ ਪਊਗੀ, ਚਾਹੇ ਜਿਹੜਾ ਮਰਜ਼ੀ ਆ। ਦੇਖੋ ਹੁਣ ਫੈਕਟਰੀਆਂ ਨੇ, ਹੁਣ ਗੋਬਿੰਦਗੜ੍ਹ ਫੈਕਟਰੀ ਆ, ਲੁਧਿਆਣੇ ਫੈਕਟਰੀਆਂ ਨੇ, ਉਹਨਾਂ ਨੂੰ ਹੁਣ ਕਿੰਨਾ ਕੁ ਉਹਦੇ ਪ੍ਰਤੀ ਜਾਗਦੇ ਨੇ। ਹੁਣ ਕਿਸਾਨਾਂ ਨੂੰ ਕਹਿੰਦੇ ਨੇ ਵੀ ਕਿਸਾਨਾਂ ਨੂੰ ਘੇਰ ਲਓ, ਕਿਸਾਨਾਂ ਦੇ ਪਰਚੇ ਦੇ ਦਿਓ। ਜਿਹੜੀਆਂ ਫੈਕਟਰੀਆਂ ਨੇ ਜਾਂ ਜਿਹੜੇ ਏਡੇ ਏਡੇ ਵਾਹਨ ਚੱਲਦੇ ਨੇ, ਹੁਣ ਸੜਕਾਂ ਦੇ ਵਾਹਨ ਚੱਲਦੇ ਨੇ, ਧੂੰਏਂ ਵਾਲੇ ਵਾਹਨ ਨਹੀਂ ਚੱਲਦੇ, ਕਿੰਨੀ ਮਸ਼ੀਨਰੀ ਹੋਊਗੀ, ਸੜਕਾਂ ਉਹੀ ਨੇ ਜੀ, ਸਾਰਾ ਕੁਝ ਸਿਸਟਮ ਪੁਰਾਣਾ ਹੈ, ਆਵਾਜਾਈ ਵੱਧ ਗਈ।
ਸਰਕਾਰਾਂ ਨੂੰ ਚਾਹੀਦਾ ਹੈ ਵੀ ਮਤਲਬ ਕੋਈ ਇਹਦਾ ਪ੍ਰੋਪਰ ਹੱਲ ਕਰਨ। ਹੁਣ ਸਾਡੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਹੈ ਜੀ, ਉਹ ਕਰੇ, ਮਤਲਬ ਸਖਤੀ ਕਰੇ ਇਹ ਚੀਜ਼ਾਂ ਤੇ ਸਾਰੀਆਂ ਤੇ।
ਜਿਵੇਂ ਆਪਾਂ ਦੇਖ ਰਹੇ ਹਾਂ ਜੀ, ਮੌਸਮ ਦਾ ਇੱਕੋ ਲਖਤ ਅੰਦਾਜ਼ ਬਦਲ ਗਿਆ ਹੈਗਾ। ਕੱਲ੍ਹ ਸ਼ਾਮ ਨੂੰ ਸਮੋਕ ਬਹੁਤ ਜ਼ਿਆਦਾ ਸੀਗੀ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲੱਗਣ ਕਰਕੇ, ਪਰ ਸਮੋਕ ਤੋਂ ਬਾਅਦ ਮਿਡਨਾਈਟ ਧੁੰਦ ਬਹੁਤ ਜ਼ਿਆਦਾ ਪਈ ਆ। ਇੱਕੋ ਲਖਤ ਮੌਸਮ ਦਾ ਅੰਦਾਜ਼ ਬਦਲ ਗਿਆ ਹੈ, ਜਿਸ ਦੇ ਨਾਲ ਵਿਜ਼ੀਬਿਲਟੀ ਬਹੁਤ ਘੱਟ ਹੈ ਸੜਕਾਂ ਦੇ ਉੱਤੇ, ਟ੍ਰੈਫਿਕ ਜਾਮ ਲੱਗਣ ਦੀ ਸੰਭਾਵਨਾ ਹੈ ਜਾਂ ਲੋਕਾਂ ਨੂੰ ਬੜੀ ਪਰੇਸ਼ਾਨੀ ਆ ਰਹੀ ਹੈ ਧੁੰਦ ਦੇ ਵਿੱਚ, ਤੇ ਠੰਡ ਹੈ ਉਹ ਕੱਲ੍ਹ ਦੇ ਮੁਕਾਬਲੇ ਅੱਜ ਬਹੁਤ ਜ਼ਿਆਦਾ ਵੱਧ ਗਈ ਹੈ।
ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ?
ਮੁਸ਼ਕਲਾਂ ਇਹਨਾਂ ਨਾਲ ਜੀ, ਇੱਕ ਤਾਂ ਦੇਖੋ ਜਿਹੜੀ ਸਮੋਕ ਪੈਦਾ ਹੋ ਰਹੀ ਹੈ ਪਰਾਲੀ ਦੇ ਨਾਲ ਅੱਗ ਲੱਗਣ ਕਰਕੇ, ਉਹਨਾਂ ਨਾਲ ਖੰਘ, ਜ਼ੁਕਾਮ ਤੇ ਵਾਇਰਲ ਬੁਖਾਰ ਹੋਣ ਦਾ ਬਹੁਤ ਜ਼ਿਆਦਾ ਖਤਰਾ ਹੈ। ਮੈਂ ਹਰੇਕ ਦੇਸ਼ ਵਾਸੀ ਨੂੰ, ਆਪਣੇ ਪੰਜਾਬੀ ਨੂੰ ਇਹੀ ਅਪੀਲ ਕਰੂੰਗਾ ਕਿ ਪਰਾਲੀ ਨੂੰ ਬਹੁਤ ਘੱਟ ਤੋਂ ਘੱਟ ਅੱਗ ਲਗਾਓ, ਜਿਸ ਦੇ ਨਾਲ ਛੋਟੇ ਬੱਚਿਆਂ ਨੂੰ ਸਕੂਲ ਜਾਣ ਵੇਲੇ ਬਹੁਤ ਸਵੇਰੇ ਦਿੱਕਤ ਹੁੰਦੀ ਆ, ਉਹਨਾਂ ਨੂੰ ਖਾਂਸੀ, ਜ਼ੁਕਾਮ ਇਹਨਾਂ ਚੀਜ਼ਾਂ ਦਾ ਬਹੁਤ ਜ਼ਿਆਦਾ ਖਤਰਾ ਹੈ।
ਸੜਕੀ ਹਾਦਸਿਆਂ ਦਾ ਵੀ ਕਾਰਨ ਬਣਦੇ ਹੋ।
ਸੜਕੀ ਹਾਦਸਿਆਂ ਦਾ ਬਿਲਕੁਲ ਕਾਰਨ ਬਣਨਗੇ ਜੀ ਅੱਜ ਕੱਲ੍ਹ, ਕਿਉਂਕਿ ਹੌਲੀ ਤਾਂ ਅੱਜ ਕੱਲ੍ਹ ਬਹੁਤ ਲੋਕ ਘੱਟ ਚਲਾਉਂਦੇ ਨੇ ਤੇ ਕਾਹਲੀ ਹਰੇਕ ਨੂੰ ਹੈ ਸੜਕ 'ਤੇ ਆਪਣੇ ਆਪਣੇ ਕਾਰੋਬਾਰ 'ਤੇ ਜਾਣ ਦੀ, ਤੇ ਵਿਜ਼ੀਬਿਲਟੀ ਬਹੁਤ ਘੱਟ ਹੈ, ਵੱਡੇ ਵਾਹਨ ਬੜੀ ਤੇਜ਼ ਚੱਲਦੇ ਨੇ ਕਿ ਛੋਟੇ ਵਾਹਨ ਵਾਲੇ ਨੂੰ ਬਹੁਤ ਖਤਰਾ ਇਸ ਚੀਜ਼ ਦਾ।
ਅੱਜ ਤੇ ਹੋਣ ਲੱਗੀ ਸਮੱਸਿਆ, ਅੱਜ ਤੋਂ ਸਮੱਸਿਆ ਸਟਾਰਟ ਹੋਈ ਹੈ ਜੀ ਇਹ। ਕੱਲ੍ਹ ਨਹੀਂ ਸੀ, ਅੱਜ ਤੋਂ ਸਮੱਸਿਆ ਸਟਾਰਟ ਹੋਈ ਆ ਹੁਣ। ਮਤਲਬ ਸੁਬਾਹ ਲੱਗਦਾ ਜੀ ਠੰਡ ਹੈਗੀ ਹੈਗੀ, ਅੱਜ ਤੋਂ ਸਟਾਰਟ ਹੋ ਗਿਆ ਹੁਣ ਠੰਡ ਦਾ ਮੌਸਮ।
ਧੂੰਆਂ ਵੀ ਆ ਨਾਲ।
ਧੂੰਆਂ ਤੇ ਧੁੰਦ ਵਿੱਚ ਮਿਕਸ ਹੈ ਸਮਝ ਲਓ। ਇਹ ਰਾਤ ਵੀ ਸਮਝ ਲਓ ਵੀ ਠੰਡ ਨਹੀਂ ਸੀ, ਧੂੰਆਂ ਬਹੁਤ ਸੀਗਾ ਜੀ। ਬੱਚਿਆਂ ਨੂੰ ਪ੍ਰੋਬਲਮ ਵੱਧ ਆਈ ਇਹਦੇ ਨਾਲ। ਬੱਚਿਆਂ ਨੂੰ ਜ਼ਿਆਦਾ ਪ੍ਰੋਬਲਮ ਹੈ ਜੀ, ਜਦੋਂ ਸਾਹ ਲੈਂਦੇ ਨੇ, ਸੁਬਾਹ ਉੱਠਦੇ ਨੇ, ਉੱਠਣ ਸਾਰ ਖੰਘ ਹੁੰਦੀ ਹੈ ਇਹਨਾਂ ਨੂੰ। ਠੀਕ ਹੈ, ਸਕੂਲ ਦੇ ਟਾਈਮ 'ਤੇ ਵੀ ਦਿੱਕਤ ਆਉਂਦੀ ਹੈਗੀ, ਅੱਖਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਸਾਹ 'ਚ ਪ੍ਰੋਬਲਮ ਆਉਂਦੀ ਹੈ।
ਕਿੱਥੇ ਜਾ ਰਹੇ ਸੀਗੇ ਤੁਸੀਂ?
ਮੈਂ ਕੰਮ 'ਤੇ ਆ।
ਕਿੱਥੋਂ ਆਏ?
ਸਟੇਸ਼ਨ
ਕਿੰਨਾ ਕੁ ਆਉਣ ਜਾਣ 'ਚ ਕਿੰਨਾ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਔਖਾ ਹੋ ਰਿਹਾ।
ਕੀ ਕੀ ਸਮੱਸਿਆ ਆ ਰਹੀ ਹੈ?
ਮੂਹਰੇ ਕੁਛ ਦਿਖਦਾ ਨਹੀਂ, ਉਹਦੇ ਕਰਕੇ।
ਪਹਿਲਾਂ ਨਹੀਂ ਸੀਗੀ ਇਹ ਤਾਂ।
ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਭਰ ਦੇ ਵਿੱਚ ਪਰਾਲੀ ਦੀ ਨਾੜ ਨੂੰ ਅੱਗ ਲਗਾਉਣ ਤੇ ਮੁਕੰਮਲ ਪਾਬੰਦੀ ਲਗਾਈ ਹੋਈ ਹੈ, ਪਰ ਇਸ ਦੇ ਬਾਵਜੂਦ ਨਾਭਾ ਦੇ ਵਿੱਚ ਬੀਤੀ ਰਾਤ ਵੱਡੇ ਪੱਧਰ ਤੇ ਪਰਾਲੀ ਦੀ ਨਾੜ ਨੂੰ ਅੱਗ ਲਾਉਣ ਦੇ ਨਾਲ ਜਿੱਥੇ ਬੀਤੀ ਰਾਤ ਧੂਏ ਦੇ ਕਾਰਨ ਸ਼ਹਿਰ ਵਾਸੀਆਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਉੱਥੇ ਹੀ ਤੜਕਸਾਰ ਨਾਭਾ ਦੇ ਵਿੱਚ ਪਈ ਪਹਿਲੀ ਧੁੰਦ ਦੇ ਕਹਿਰ ਦੇ ਕਾਰਨ ਵਾਹਨ ਚਾਲਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਜ਼ਿਆਦਾਤਰ ਵਾਹਨ ਚਾਲਕ ਧੁੰਦ ਦੇ ਕਾਰਨ ਲਾਈਟਾਂ ਲਾ ਕੇ ਆਪਣੀ ਮੰਜ਼ਿਲ ਵੱਲ ਪਹੁੰਚਦੇ ਵਿਖਾਈ ਦਿੱਤੇ। ਉੱਥੇ ਸਕੂਲੀ ਬੱਚਿਆਂ ਨੂੰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਪਰਾਲੀ ਦਾ ਧੂੰਆਂ ਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਨਾਲ ਲੋਕ ਜੂਝ ਰਹੇ ਨੇ। ਇਸ ਮੌਕੇ ਸ਼ਹਿਰ ਵਾਸੀਆਂ ਤੇ ਰਾਹਗੀਰਾਂ ਨੇ ਕਿਹਾ ਕਿ ਧੂਏ ਦੇ ਕਾਰਨ ਤੜਕਸਾਰ ਪਈ ਨਾਭਾ ਦੇ ਵਿੱਚ ਪਹਿਲੀ ਧੁੰਦ ਦੇ ਕਾਰਨ ਜਿੱਥੇ ਜਨਜੀਵਨ ਪ੍ਰਭਾਵਿਤ ਹੋਇਆ, ਉੱਥੇ ਸਾਹ ਲੈਣਾ ਵੀ ਔਖਾ ਹੋ ਚੁੱਕਾ ਹੈ।
ਧੁੰਦ ਨਹੀਂ ਹੈਗੀ, ਇਹ ਧੂੰਆਂ ਜਿਹੜਾ ਧੂੰਆਂ ਤਰ ਧੁੰਦ ਤਾਂ ਰਾਤ ਨੂੰ ਪਈ ਹੋਊਗੀ ਨਾ, ਜਿਹੜਾ ਇਹ ਧੂੰਆਂ ਇਹ ਕੱਲ ਸਵੇਰ ਦਾ ਇੰਨਾ ਕੁ ਬੁਰਾ।